ਰਾਜ ਹੈ, ਨਿਹਚਲ ਰਾਜ ਹੈ, ਉਹ ਚਾਹੀਦਾ ਹੈ। ਤੇ ਸੱਚੇ ਪਾਤਸ਼ਾਹ ਨੇ ਫਿਰ ਸਮਝਾਣਾ ਕੀਤਾ ਕਿ ਜਿਹੜੀ ਸਾਡੀ ਆਤਮਾ ਹੈ, ਉਹ ਸਦਾ ਅਮਰ ਹੈ। ਇਸ ਦੀ ਸੋਝੀ ਪਰਮਾਤਮਾ ਦਾ ਸਿਮਰਨ ਕਰਨ ਦੇ ਨਾਲ ਹੀ ਮਿਲਦੀ ਹੈ। ਜਦੋਂ ਅਸੀਂ ਪਰਮਾਤਮਾ ਦਾ ਸਿਮਰਨ ਕਰਾਂਗੇ ਤਾਂ ਅਗਿਆਨਤਾ ਦਾ ਹਨੇਰਾ ਖਤਮ ਹੋ ਜਾਂਦਾ ਹੈ, ਵਿਕਾਰਾਂ ਦਾ ਨਾਸ਼ ਹੋ ਜਾਂਦਾ ਹੈ। ਤੇ ਕਹਿੰਦੇ ਨੇ, ਦਾਰਾ ਸ਼ਿਕੋਹ, ਤੂੰ ਸਤਨਾਮ ਦੇ ਨਾਲ ਪ੍ਰੇਮ ਕਰਿਆ, ਪਰਮਾਤਮਾ ਦੇ ਨਾਲ ਪ੍ਰੇਮ ਕਰ, ਸਤਨਾਮ ਦੇ ਨਾਲ ਪ੍ਰੇਮ ਕਰ, ਤੈਨੂੰ ਸਹਾਇਤਾ ਮਿਲੇਗੀ। ਨਿਹਚਾ ਨਿਜ ਸਰੂਪ ਨਿਜ ਸਰੂਪ ਦੇ ਵਿੱਚ ਟਿਕ ਜਾਏਗਾ। ਸਰੀਰ ਦਾ ਹੰਕਾਰ ਤਿਆਗ ਕਰ, ਇਹ ਨਾਸ਼ਵੰਤ ਹੈ, ਇਸ ਦੇ ਨਾਲ ਪ੍ਰੇਮ ਨਾ ਕਰ। ਪਰਮਾਤਮਾ ਦਾ ਭਾਣਾ ਮਿੱਠਾ ਲੱਗੇ। ਜਦੋਂ ਅਸੀਂ ਆਪਣੇ ਸਰੀਰ ਦਾ ਹੰਕਾਰ ਛੱਡ ਦਿੰਦੇ ਹਾਂ, ਫਿਰ ਪਰਮਾਤਮਾ ਦਾ ਭਾਣਾ ਮਿੱਠਾ ਲੱਗਦਾ ਹੈ। ਸਤ ਸਰੂਪ ਨੂੰ ਵੇਖੋ, ਜਗਤ ਦੇ ਪਦਾਰਥਾਂ ਜਗਤ ਦੇ ਜਿਹੜੇ ਇਹ ਸਾਰੇ ਪਦਾਰਥ ਨੇ, ਇਸ ਨੂੰ ਮਿੱਥਿਆ ਜਾਣੋ, ਭਾਵ ਕਿ ਇਹ ਨਾਸ਼ਵੰਤ ਨੇ, ਇਹਨਾਂ ਦੇ ਨਾਲ ਆਪਾਂ ਨੇ ਪ੍ਰੇਮ ਨਹੀਂ ਕਰਨਾ। ਕੇਵਲ ਤੇ ਕੇਵਲ ਪ੍ਰੇਮ ਕਰਨਾ ਹੈ ਇੱਕ ਅਕਾਲ ਪੁਰਖ ਵਾਹਿਗੁਰੂ ਦੇ ਨਾਲ। ਇੱਕ ਅਕਾਲ ਪੁਰਖ ਵਾਹਿਗੁਰੂ ਤੋਂ ਬਿਨਾਂ ਸਾਰਾ ਸੰਸਾਰ ਹੀ ਨਾਸ਼ਵੰਤ ਹੈ। ਸਾਰੇ ਸੰਸਾਰ ਦਾ ਹੀ ਨਾਸ਼ ਹੋ ਜਾਣਾ ਹੈ, ਸਾਰੇ ਪਦਾਰਥਾਂ ਦਾ ਨਾਸ਼ ਹੋ ਜਾਣਾ ਹੈ ਤੇ ਜੋ ਸੰਸਾਰ ਤੇ ਰਾਜੇ ਬਣੀ ਫਿਰਦੇ ਨੇ, ਸਾਰਿਆਂ ਦਾ ਨਾਸ਼ ਹੋ ਜਾਣਾ। ਕੋਈ ਵੀ ਇਸ ਸੰਸਾਰ ਦੇ ਉੱਤੇ।